ਹਾਂਜੀ ਦੋਸਤੋ, ਤੁਸੀਂ preet jatti ਨੂੰ ਤਾਂ ਜਾਣਦੇ ਹੋਵੋਗੇ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਮਸ਼ਹੂਰ ਹੈ, ਜਿਸ ਦੀ ਕਿ ਵੀਡੀਓ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹ ਕਪਲ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਮਸ਼ਹੂਰ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਇਹਨਾਂ ਨੂੰ ਲੈ ਕੇ ਭਾਈ amritpal singh mehron ਨੇ ਇੱਕ ਚੇਤਾਵਨੀ ਦਿੱਤੀ ਹੈ, ਜੋ ਕਿ ਇਹਨਾਂ ਨੂੰ ਫੋਨ ਲਗਾ ਕੇ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਇਹ preet jatti social media ਤੇ ਕਾਫੀ ਸਾਰੀਆਂ ਪ੍ਰਮੋਸ਼ਨਾਂ ਕਰਦੀ ਹੈ, ਜਿਸ ਦੇ ਵਿੱਚ ਕਿ ਇਹ ਗੁੰਮਰਾਹ ਕਰਨ ਵਾਲੇ ਬਾਬਿਆਂ ਦੀਆਂ ਪ੍ਰਮੋਸ਼ਨਾਂ ਵੀ ਕਰਦੀ ਹੈ, ਜਿਸ ਨੂੰ ਲੈ ਕੇ ਭਾਈ amritpal singh mehron ਨੇ ਇਸਦੇ ਪਤੀ ਨੂੰ ਕਾਲ ਕੀਤੀ ਹੈ। ਕੀ ਬੋਲਿਆ ਹੈ ਭਾਈ amritpal singh mehron, ਤੁਸੀਂ ਅੱਗੇ ਕਾਲ ਰਿਕਾਰਡਿੰਗ ਵਿੱਚ ਆਪ ਹੀ ਸੁਣ ਲਵੋ।
ਹੋਵੋਗੇ। ਜੇਕਰ ਤੁਹਾਡੀ ਲਾਈਫ ਵਿੱਚ ਵੀ ਕੋਈ ਪ੍ਰੋਬਲਮ ਚੱਲ ਰਹੀ ਹੈ, ਤੁਹਾਡੀ ਰਿਲੇਸ਼ਨਸ਼ਿਪ ਨੂੰ ਲੈ ਕੇ, ਤੁਹਾਡੀ ਲਵ ਲਾਈਫ ਨੂੰ ਲੈ ਕੇ, ਜਾਂ ਬਾਬਾ ਰਹਿਮਤ ਅਲੀ ਨਾਮ ਤੋਂ ਤੁਸੀਂ ਉਹਨਾਂ ਨੂੰ ਡੀਐਮ ਕਰਕੇ ਆਪਣੀ ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਲੈ ਸਕਦੇ ਹੋ।
ਕਰੋ। ਇਹ ਤੇਰੀ ਵਾਈਫ ਨੇ ਪਾਈ ਹੈ ਨਾ ਸਟੋਰੀ?
ਹਾਂਜੀ ਹਾਂਜੀ ਜੀ।
ਕਾਹ ਤੋਂ ਪਾਈ ਹੈ ਬਾਈ? ਤੁਸੀਂ ਸਿੱਖਾਂ ਦੇ ਘਰੇ ਜੰਮ ਕੇ ਜਾਦੂ ਟੂਣਿਆਂ ਲਈ ਲੋਕਾਂ ਨੂੰ ਪ੍ਰਮੋਟ ਕਰ ਰਹੇ ਆ, ਲੋਕਾਂ ਨੂੰ ਕਹਿ ਰਹੇ ਆ, ਨੌਜਵਾਨਾਂ ਨੂੰ, ਕੁੜੀਆਂ ਦੇ ਮੁੰਡਿਆਂ ਨੂੰ ਵੀ ਲਵ ਮੈਰਿਜ ਕਰਾਉਣ ਲਈ ਇਹਦੇ ਨਾਲ ਕਰੋ, ਜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆ ਤੇ ਇਹ ਰਹਿਮਤ ਅਲੀ ਦੇ ਨਾਲ ਸੰਪਰਕ ਕਰੋ। ਤੇ ਤੁਹਾਨੂੰ ਪਤਾ ਰਹਿਮਤ ਅਲੀ ਤਾਂ ਆਪ ਖਤਰੇ 'ਚ ਆ।
ਉਹ ਬਾਈ ਹਾਂਜੀ, ਉਹ ਤੇ ਬਾਈ ਮੰਨਦੇ ਆ ਗਲਤੀ ਆ।
ਉਹ ਤਾਂ ਆਪ ਖਤਰੇ 'ਚ ਆ, ਤੁਹਾਨੂੰ ਕਿੱਥੋਂ ਬਚਾ ਲੂਗਾ?
ਹੂੰ ਹੂੰ।
ਜਾਂ ਰਹਿਮਤ ਅਲੀ ਨੂੰ Live ਵਿੱਚ ਫੋਨ ਕਾਨਫਰੰਸ ਤੇ ਉਹਨੂੰ ਕਹਿ ਵੀ ਫੋਨ ਆ ਗਿਆ ਨਿਹੰਗਾ ਸਿੰਘਾਂ ਦਾ, ਭਾਈ ਬਚਾ ਸਾਨੂੰ, ਹੁਣ ਬਚਾ ਲੂ ਤੁਹਾਨੂੰ ਉਹ?
ਨਹੀਂ ਬਾਈ, ਏਦਾਂ ਕਿੱਥੋਂ ਕੋਈ ਪਿੱਛੇ ਹੁੰਦਾ।
ਫੇਰ ਹੈਗੇ, ਪਰ ਮਾਹੌਲ ਤੁਸੀਂ ਨਾ ਖਰਾਬ ਕਰੋ।
ਹਾਂਜੀ ਹਾਂਜੀ।
ਜਾਦੂ ਟੂਣਿਆਂ ਤੋਂ ਤਾਂ ਅਸੀਂ ਲੋਕਾਂ ਨੂੰ ਦੂਰ ਕਰਨਾ ਸੀ, ਤੁਸੀਂ ਸਟੋਰੀਆਂ ਪਾਈ ਜਾਂਦੇ ਆ। ਇਸ ਕੰਮ ਵਾਸਤੇ ਤੁਸੀਂ ਚੈਨਲ ਬਣਾਏ ਹੋਏ ਆ। ਦੂਜੀ ਗੱਲ, ਇਹੋ ਜਿਹੀਆਂ ਚੀਜ਼ਾਂ ਦੀ ਪ੍ਰਮੋਸ਼ਨ ਬੰਦ ਕਰੋ।
ਹੂੰ।
ਕੁੜੀ ਨੂੰ ਕਹਿ, ਉਹਦੀ ਵਾਈਫ ਨੂੰ ਵੀ ਉਹ ਚੀਜ਼ ਨੂੰ ਡਿਲੀਟ ਕਰ, ਗਾਂਹ ਤੋਂ ਅਸੀਂ ਧਿਆਨ ਰੱਖਾਂਗੇ, ਕੋਈ ਇੱਦਾਂ ਦੀ ਗੱਲਬਾਤ ਨਾ ਕਰੋ, ਤੁਸੀਂ ਸਮਝ ਕੇ ਚੱਲੋ।
ਹਾਂਜੀ।
ਇਸ ਤਰ੍ਹਾਂ ਦੋਸਤੋ ਭਾਈ amritpal singh mehron ਨੇ ਇਹਨਾਂ ਨੂੰ ਵਾਰਨਿੰਗ ਦਿੱਤੀ ਕਿ ਤੁਸੀਂ ਗੁੰਮਰਾਹ ਕਰਨ ਵਾਲੇ ਬਾਬਿਆਂ ਦੀਆਂ ਪ੍ਰਮੋਸ਼ਨਾਂ ਨਾ ਕਰੋ।
ਹੈ।
ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ। ਜਲਦੀ ਮਿਲਦਾ ਕਿਸੇ ਹੋਰ ਨਵੀਂ ਲੇਟੈਸਟ ਨਿਊਜ਼ ਦੇ ਨਾਲ।